ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕਾਫੀ ਦਿਨਾਂ ਦੇ ਬਾਅਦ ਲੱਗੀ ਹਾਂ ਤੁਹਾਨੂੰ ਆਪਣੇ ਕੈਕਟਸ ਦੇ ਪਲਾਂਟ ਦਿਖਾਣ, ਜਿਹੜੇ ਕਿ ਬਿਲਕੁਲ ਬਿਨਾਂ ਕੇਅਰ ਤੇ ਬਿਨਾਂ ਪਾਣੀ ਤੋਂ ਚੱਲ ਰਹੇ ਨੇ। ਤੁਸੀਂ ਇਹਨਾਂ ਦੀ ਹਾਲਤ ਵੀ ਦੇਖ ਸਕਦੇ ਹੋ। ਕਾਫੀ ਸਾਰੇ ਕੈਕਟਸ ਨੇ ਮੇਰੇ ਕੋਲ। ਇਹ ਤੁਸੀਂ ਦੇਖੋ ਕਿੱਡਾ ਵੱਡਾ ਇਹਦਾ ਇੱਕ ਫਲਾਵਰ ਜਿਹਾ ਬਣ ਗਿਆ। ਤੇ ਇਹ ਵਾਲਾ ਜਿਹੜਾ ਮੇਰਾ ਮੇਨ ਕੈਕਟਸ ਨਾ, ਇਹ ਵਿੱਚੋਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਨਾ ਗਲ ਗਿਆ। ਇਹ ਮੈਨੂੰ ਪਹਿਲਾਂ ਪਤਾ ਹੀ ਨਹੀਂ ਲੱਗਾ ਤੇ ਹੁਣ ਮੈਂ ਇਹਦੀ ਸਾਈਡ ਬਦਲੀ, ਇਹ ਉਧਰ ਨੂੰ ਉਲਟ ਸਾਈਡ ਨੂੰ ਸੀਗਾ, ਕਿਉਂਕਿ ਜਿਹੜੇ ਇਹਦੇ ਬੇਬੀ ਕੈਕਟਸ ਲੱਗੇ ਹੋਏ ਆ ਉਹ ਵੀ ਸਾਰਾ ਨਿਊਟ੍ਰੀਸ਼ਨ ਆ ਨਾ ਇਹਦੇ ਕੋਲੋਂ ਹੀ ਲੈ ਰਹੇ ਸੀਗੇ, ਤੇ ਇਸ ਕਰਕੇ ਉਹਨਾਂ ਦੀ ਗਰੋਥ ਨਹੀਂ ਸੀ ਹੋ ਰਹੀ। ਪਰ ਮੈਨੂੰ ਇੰਨਾ ਲੱਗਾ ਨਹੀਂ ਵੀ ਇਹ ਵਿਚਾਰਾ ਸੁੱਕ ਹੀ ਗਿਆ ਆ। ਆ ਜਿਹੜੇ ਹਰੇ ਹਰਾ ਕਲਰ ਆ ਜਿਨ੍ਹਾਂ ਦਾ, ਇਹ ਸਹੀ ਆ ਕਿਉਂਕਿ ਇਹਨਾਂ ਨੂੰ ਥੱਲਿਓਂ ਨਿਊਟ੍ਰੀਸ਼ਨ ਮਿਲ ਰਿਹਾ। ਜਿਹੜੇ ਬਰਾਊਨ ਕਲਰ ਦੇ ਹੋ ਚੁੱਕੇ ਆ, ਇਹਨਾਂ ਦੀ ਮਦਰ ਹਜੇ ਇਹੀ ਸੀ ਜਿਹੜੀ ਕਿ ਵੱਡੀ ਵੱਡਾ ਕੈਕਟਸ ਸੀਗਾ, ਉਹ ਗਿਆ ਸੁੱਕ। ਤੇ ਇਹਨੂੰ ਹੁਣ ਆਪਾਂ ਕੱਲ੍ਹ ਚੇਂਜ ਕਰੂੰਗੀ ਮੈਂ, ਕਿਉਂਕਿ ਮੈਂ ਅੱਜ ਹੁਣੇ ਹਲੇ ਵੇਖਿਆ ਤੇ ਮੇਰੇ ਹੱਥ ਵਿੱਚ ਕੰਡੇ ਵੀ ਲੱਗ ਗਏ ਬਰੀਕ ਬਰੀਕ। ਇਹ ਵਾਲਾ ਕੈਕਟਸ ਇੱਕ ਤੁਸੀਂ ਦੇਖ ਸਕਦੇ ਹੋ, ਇਹਨੂੰ ਫਲਾਵਰ ਲੱਗੇ ਆ ਕੁਛ। ਮੇਰੇ ਨਾ ਛੱਤ ਤੇ ਵੀ ਲੱਗੇ ਹੋਏ ਕੈਕਟਸ। ਹੁਣ ਮੈਂ ਨਾ ਸਾਰੇ ਚੈੱਕ ਕਰੂੰਗੀ ਕਿ ਕਿਤੇ ਇਹ ਵੀ ਵਿੱਚੋਂ ਇਸੇ ਤਰ੍ਹਾਂ ਗਲੇ ਤੇ ਨਹੀਂ ਹੈਗੇ, ਕਿਉਂਕਿ ਉੱਤੋਂ ਦੇਖਣ ਨੂੰ ਪਤਾ ਹੀ ਨਹੀਂ ਲੱਗਦਾ। ਇਹ ਵੀ ਥੋੜ੍ਹਾ ਨਾ ਵਿੱਚੋਂ ਸੌਫਟ ਲੱਗ ਰਿਹਾ ਮੈਨੂੰ, ਦੇਖੋ ਤੁਸੀਂ, ਇਹ ਨਾ ਦਬਾਅ ਹੋ ਰਿਹਾ ਆ ਇਹਨਾਂ। ਕੱਲ੍ਹ ਮੈਂ ਹੁਣ ਸਾਰਿਆਂ ਨੂੰ ਨਾਲੇ ਤਾਂ ਫੰਗੀਸਾਈਡ ਪਾਉਂਗੀ। ਇਹ ਕੈਕਟਸ ਦੀ ਉਮਰ ਲਗਭਗ ਚੌਦਾਂ ਪੰਦਰਾਂ ਸਾਲ ਦੇ ਕਰੀਬ ਕਰੀਬ ਹੋ ਚੁੱਕੀ ਹੈ ਤੇ ਦੋ ਢਾਈ ਕਿਲੋ weight ਹੋਣਾ ਇਹਦਾ। ਤੁਸੀਂ ਇਹਦੀ ਹਾਈਟ ਦੇਖੋ ਕਿੰਨੀ ਜ਼ਿਆਦਾ, ਇੱਕ ਗਿੱਠ ਤੋਂ ਵੀ ਇਹ ਉੱਪਰ ਆ। ਬਹੁਤ ਉਮਰ ਹੋ ਚੁੱਕੀ ਹੈ ਇਹਦੀ, ਪਰ ਇਹਨੂੰ ਨਾ ਕਦੀ ਫਲਾਵਰ ਨਹੀਂ ਲੱਗਾ। ਇੱਕ ਇਹਦੇ ਨਾਲ ਦਾ ਹੀ ਮੇਰੇ ਕੋਲ ਹੋਰ ਆ ਇਹ ਵਾਲਾ, ਇਹਦੀ ਉਮਰ ਵੀ ਸੱਤ ਅੱਠ ਸਾਲ ਦੇ ਕਰੀਬ ਹੋ ਚੁੱਕੀ ਆ, ਪਰ ਫਲਾਵਰ ਇਹਨੂੰ ਵੀ ਕਦੇ ਨਹੀਂ ਲੱਗਾ। ਬਾਕੀ ਸਾਰੇ ਜਿਹੜੇ ਕੈਕਟਸ ਆ ਨਾ, ਉਹਨਾਂ ਨੂੰ ਜਿਹੜੇ ਫਲਾਵਰ ਉਹ ਲੱਗਦੇ ਆ। ਤੁਸੀਂ ਦੇਖੋ ਇਹ ਤਾਂ ਕਿੱਡਾ ਜ਼ਿਆਦਾ ਗਮਲਾ ਜਿਹੜਾ ਭਰ ਚੁੱਕਿਆ। ਇੱਕ ਇੱਧਰ ਇਹ ਵਾ, ਇਹਨੂੰ ਆਹ ਫਲਾਵਰ ਲੱਗਾ ਸੀ ਅੱਜ, ਬਹੁਤ ਸੋਹਣਾ ਸੀ ਮਜੰਟਾ ਕਲਰ ਦਾ ਫਲਾਵਰ। ਜੇ ਕੱਲ੍ਹ ਨਿਕਲਿਆ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ। ਤੇ ਇੱਧਰ ਤੁਸੀਂ ਦੇਖੋ ਕਿੱਡਾ ਵੱਡਾ ਆ। ਇਹ ਵੀ ਹਲੇ ਬੇਬੀ ਪਲਾਂਟ ਆ ਇਹ ਵਾਲਾ ਵੀ। ਇਹਦਾ ਇੱਕ ਵੱਡਾ ਮੈਂ ਤੁਹਾਨੂੰ ਦਿਖਾਉਂਦੀ ਆ, ਮੇਰੇ ਕੋਲ ਵੀਹ ਇੰਚੀ ਪੋਟ ਦੇ ਵਿੱਚ ਲੱਗਾ ਹੋਇਆ। ਉਹ ਤਾਂ ਬਹੁਤ ਜ਼ਿਆਦਾ ਵੱਡਾ, ਵੱਲੋਂ ਇੱਕ ਵੱਡਾ ਤੁਸੀਂ ਜੰਗਲ ਕਹਿ ਸਕਦੇ ਹੋ ਬਣ ਗਿਆ ਸੀ। ਤੋਂ ਬਾਅਦ ਵਿੱਚ ਥੋੜ੍ਹਾ ਥੋੜ੍ਹਾ ਨਾ ਫੰਗਸ ਲੱਗ ਜਾਂਦੀ ਵੱਡੇ ਗਮਲੇ ਦੇ ਵਿੱਚ ਵਿੱਚ ਕਰਕੇ, ਕਿਉਂਕਿ ਪਾਣੀ ਵਗੈਰਾ ਜ਼ਿਆਦਾ ਵੱਡੇ ਗਮਲੇ 'ਚ ਹੋ ਜਾਂਦਾ। ਇਹਨੂੰ ਵੀ ਫਲਾਵਰ ਲੱਗੂਗਾ ਕੱਲ੍ਹ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿੰਨਾ ਵੱਡਾ ਇਹਦਾ ਆ ਹੋਵੇਗਾ ਨਾ ਆਹ ਜਿਹੜਾ ਹਿੱਸਾ ਆ, ਓਨਾ ਹੀ ਵੱਡਾ ਜਿਹੜਾ ਉਹਨੂੰ ਫਲਾਵਰ ਲੱਗਦਾ ਆ। ਮੇਰੇ ਕੋਲ ਮੈਨੂੰ ਲੱਗਦਾ ਤਿੰਨ ਅਤੇ ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਉੱਨੀ, ਵੀਹ, ਵੀਹ ਇੱਥੇ ਗਮਲੇ ਅਤੇ ਲਗਭਗ ਤੀਹ ਕੁ ਗਮਲੇ ਮੇਰੇ ਕੋਲ ਛੱਤ 'ਤੇ ਵੀ ਹੋਣੇ ਆ ਕੈਕਟਸ ਦੇ। ਉਹਨਾਂ ਦੀ ਮੈਂ ਕਦੀ ਵੀਡੀਓ ਨਹੀਂ ਪਾਈ। ਤੀਹ ਤਾਂ ਹਾਂਜੀ। ਬਾਕੀ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਸੱਚ ਸਾਰੇ ਕੈਕਟਸ ਹੀ ਆ।
ਵਿੱਚੋਂ ਕੁਛ ਅਲੱਗ-ਅਲੱਗ ਵੈਰਾਈਟੀਆਂ ਦੇ ਨੇ ਤੇ ਕੁਛ ਮੈਂ ਸੇਮ ਵੈਰਾਈਟੀਆਂ ਦੇ ਵੀ ਲਗਾਏ ਹੋਏ। ਬਾਅਦ 'ਚੋਂ ਜਿੱਦਾਂ ਬੇਬੀ ਨਿਕਲਦੇ ਰਹਿੰਦੇ ਆ ਤਾਂ ਫਿਰ ਮੈਂ ਆਪਾਂ ਉਹ ਲਗਾਉਂਦੇ ਰਹੀਦਾ। ਇਹ ਵਾਲਾ ਕੈਕਟਸ ਬਹੁਤ ਮਹਿੰਗਾ ਵਾ ਤੇ ਖਰਾਬ ਵੀ ਬਹੁਤ ਜ਼ਿਆਦਾ ਹੁੰਦਾ। ਇਹ ਮੈਂ ਇੰਨਾ ਕੁ ਕੈਕਟਸ ਸੀ, ਇਹ ਤੋਂ ਵੀ ਛੋਟਾ ਸੀ ਜਦੋਂ ਮੈਂ ਮੰਗਾਇਆ ਸੀਗਾ, ਉਦੋਂ ਮੈਨੂੰ ਉਹਨਾਂ ਨੇ ਨਾ ਛੇ ਸੱਤ ਸੌ ਦਾ ਔਨਲਾਈਨ ਭੇਜਿਆ ਸੀਗਾ। ਇਹ ਵਾਲਾ ਇਹ ਤੋਂ ਵੀ ਛੋਟਾ ਸੀ, ਇੱਕ ਇੱਕ ਮੰਗਵਾਇਆ ਸੀ ਮੈਂ, ਤੇ ਹੁਣ ਤਾਂ ਲੱਗਿਆ ਨੂੰ ਛੇ ਸੱਤ ਸਾਲ ਇਹਨਾਂ ਨੂੰ ਲੱਗਿਆ ਨੂੰ ਵੀ ਹੋ ਗਏ ਆ, ਤਾਂ ਹੁਣ ਤਾਂ ਕਾਫੀ ਸਾਰੇ ਹੋ ਚੁੱਕੇ ਨੇ ਇਹ। ਇਸ ਤਰ੍ਹਾਂ ਨਾ ਨਿੱਕੇ ਨਿੱਕੇ ਡਿੱਗਦੇ ਰਹਿੰਦੇ ਆ ਤਾਂ ਆਪਣੇ ਆਪ ਹੀ ਫਿਰ ਇਹ ਗਾਂਹ ਵੱਧਦੇ ਰਹਿੰਦੇ। ਆਹ ਤੁਸੀਂ ਦੇਖੋ ਕਿੱਡਾ ਵੱਡਾ ਇਹਦਾ ਫਲਾਵਰ ਹੀ ਬਣ ਚੁੱਕਾ। ਇਹਨਾਂ ਨੂੰ ਨਾ ਮੈਂ ਵੱਡੇ ਹੁਣ ਸੋਚ ਰਹੀ ਹਾਂ ਵੀ ਵੱਡੇ ਪੋਟ ਦੇ ਵਿੱਚ ਨਾ ਇਹਨਾਂ ਨੂੰ ਮੈਂ ਲਗਾਵਾਂ, ਕਿਉਂਕਿ ਇਹ ਭਾਰ ਦੇ ਨਾਲ ਹੀ ਨਾ ਇਸ ਤਰ੍ਹਾਂ ਡਿੱਗ ਜਾਂਦੇ ਆ। ਇਹ ਤਾਂ ਮੈਨੂੰ ਲੱਗਦਾ ਵੀ ਉਹਦੀ ਵੈਰਾਈਟੀ ਆ, ਸੈਕੂਲੈਂਟ ਦੀ ਵੈਰਾਈਟੀ ਆ ਸ਼ਾਇਦ ਇਹ ਵਾਲੀ। ਇਹਦੇ ਨਾਲ ਦਾ ਮੇਰੇ ਕੋਲ ਇੱਕ ਵੱਡਾ ਪੋਟ ਆ, ਮੈਂ ਤੁਹਾਨੂੰ ਉਹ ਵੀ ਦਿਖਾਉਂਦੀ ਆ, ਬਹੁਤ ਸੋਹਣਾ ਲੱਗਦਾ ਉਹ ਵੀ। ਤੇ ਹੁਣ ਮੈਂ ਤੁਹਾਨੂੰ ਆਪਦੇ ਵੱਡੇ ਗਮਲੇ ਦਿਖਾਉਂਦੀ ਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਵੀਹ ਇੰਚੀ ਗਮਲੇ ਦੇ ਵਿੱਚ ਲੱਗਾ ਹੋਇਆ ਤੇ ਇਹਦੀ ਤਾਂ ਹਾਈਟ ਵੀ ਲਗਭਗ ਦੋ ਫੁੱਟ ਦੇ ਕਰੀਬ ਹੋ ਚੁੱਕੀ ਹੈ। ਇੱਥੇ ਸ਼ਾਇਦ ਨਾ ਦਿਖਾਈ ਦੇ ਰਹੀ ਹੋਵੇ। ਇਹ ਵਾਲਾ ਵੀ ਮੈਂ ਛੋਟਾ ਜਿਹਾ ਕੈਕਟਸ ਲੈ ਕੇ ਆਈ ਸੀ ਤੇ ਹੁਣ ਤਿੰਨ ਫੀਟ ਦੇ ਕਰੀਬ ਇਹ ਜਿਹੜਾ ਹੋ ਚੁੱਕਾ ਆ। ਆਹ ਤਾਂ ਮੈਂ ਨਾ ਉਧਰੋਂ ਪਹਾੜਾਂ ਚੋਂ ਲੈ ਕੇ ਆਈ ਸੀ, ਇਹਦੀ ਕਟਿੰਗ ਉੱਥੇ ਨਾ ਡਿੱਗੀ ਹੋਈ ਸੀਗੀ। ਮੈਂ ਲੱਭ ਤਾਂ ਕਾਫੀ ਦੇਰ ਦੀ ਰਹੀ ਸੀ ਪਰ ਮੈਨੂੰ ਕਿਤੋਂ ਮਿਲ ਨਹੀਂ ਰਿਹਾ ਸੀ ਇਹ, ਕਿਉਂਕਿ ਇਹਨੂੰ ਵੀ ਕਾਫੀ ਨਾ ਕੰਡੇ ਹੁੰਦੇ ਆ। ਪਤਾ ਨਹੀਂ ਇਹਨੂੰ ਕੀ ਲੱਗਾ ਸੀ ਤੇ ਹੁਣ ਸੁੱਕ ਗਿਆ ਨਾਲੋਂ। ਇਹਦੀ ਮੈਂ ਛੋਟੀ ਜਿਹੀ ਕਟਿੰਗ ਪਿਛਲੀ ਵਾਰੀ ਨੈਣਾ ਦੇਵੀ ਗਈ ਸੀ, ਉੱਥੋਂ ਮੈਨੂੰ ਇਹ ਸੁੱਕੀ ਜਿਹੀ ਕਟਿੰਗ ਲੱਭੀ ਸੀ ਤੇ ਮੈਂ ਚੱਕ ਲਿਆਂਦੀ ਤੇ ਉਹ ਮੈਂ ਲਿਆਣ ਕੇ ਲਗਾਤੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਵੀ ਹੁਣ ਕਾਫੀ ਵੱਡਾ ਹੋ ਚੁੱਕਿਆ, ਢਾਈ ਤਿੰਨ ਫਿੱਟ ਦੇ ਕਰੀਬ ਹੋ ਚੁੱਕਾ। ਪਰ ਮੈਂ ਇਹਦੇ ਨਾਲ ਦਾ ਨਾ ਵੱਡਾ ਲਿਆਉਣਾ ਜੇ ਮੈਨੂੰ ਕਿਤੇ ਮਿਲ ਗਿਆ ਤਾਂ। ਤੇ ਕੁਛ ਇੱਧਰ ਕੈਕਟਸ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਕੈਕਟਸ ਤੁਸੀਂ ਦੇਖੋ ਕਿੱਡਾ ਵੱਡਾ ਹੋ ਚੁੱਕਾ ਹੈ, ਇਹਦੀ ਹਾਈਟ ਲਗਭਗ ਨੌ ਫੁੱਟ ਦੇ ਕਰੀਬ ਜਿਹੜੀ ਹੋ ਚੁੱਕੀ ਆ। ਬਹੁਤ ਪੁਰਾਣਾ ਕੈਕਟਸ ਆ ਇਹ ਤਾਂ, ਮੈਨੂੰ ਲੱਗਦਾ ਕਰੀਬ ਕਰੀਬ ਵੀਹ ਸਾਲ ਹੋ ਚੁੱਕੇ ਹੋਣੇ ਇਹਨੂੰ। ਛੱਤ ਦੇ ਨਾਲ ਹੀ ਬਿਲਕੁਲ ਇਹ ਅਟੈਚ ਹੋਣ ਲੱਗ ਚੁੱਕਾ ਆ, ਨੌ ਫੁੱਟ ਦੇ ਕਰੀਬ ਕਰੀਬ ਹੋ ਚੁੱਕਾ ਇਹ। ਹੁਣ ਇੱਕ ਮੈਂ ਤੁਹਾਨੂੰ ਇੱਧਰ ਦਿਖਾਉਣੀ ਆ, ਇਹ ਵੀ ਇੱਕ ਹੈਗਾ ਆਪਣਾ ਸੈਕੂਲੈਂਟ ਦੀ ਵੈਰਾਈਟੀ ਤੁਸੀਂ ਕਹਿ ਸਕਦੇ ਹੋ। ਦੇਖੋ ਕਿੰਨਾ ਸੋਹਣਾ ਇਹਦੇ ਨਾਲ ਸਾਰਾ ਜਿਹੜਾ ਗਮਲਾ ਹੀ ਆਪਣਾ ਭਰ ਗਿਆ। ਤੇ ਇਹ ਆਪਣਾ ਥੱਲੇ ਵਿਹੜੇ ਦੇ ਵਿੱਚ ਜਿਹੜਾ ਗਾਰਡਨ ਆ ਉਹ ਮੈਂ ਦਿਖਾ ਰਹੀ ਹਾਂ ਅੱਜ ਤੁਹਾਨੂੰ। ਤੇ ਕੁਛ ਆਪਣੇ ਕੋਲ ਇੱਥੇ ਗੁਲਾਬ ਲੱਗੇ ਹੋਏ ਆ। ਸਾਰਾ ਗਾਰਡਨ ਮੈਂ ਤੁਹਾਨੂੰ ਫਿਰ ਕਿਸੇ ਦਿਨ ਦਿਖਾਉਂਗੀ ਕਿਉਂਕਿ ਬਹੁਤ ਸਾਰੇ ਗਮਲੇ ਨੇ ਮੇਰੇ ਕੋਲ, ਇੰਨੇ ਤਾਂ ਇੱਕ ਵਾਰੀ ਆਪਾਂ ਦਿਖਾ ਵੀ ਨਹੀਂ ਸਕਦੇ। ਕਾਫੀ ਗੁਲਾਬ ਦੀ ਵੈਰਾਈਟੀ ਵੀ ਮੇਰੇ ਕੋਲ ਹੈਗੀ ਆ, ਤੁਸੀਂ ਦੇਖ ਸਕਦੇ ਹੋ ਫਲਾਵਰ ਲੱਗੇ ਹੋਏ ਇੱਧਰ। ਇਹ ਮੈਂ ਗਮਲਾ ਅੱਜ ਹੀ ਲਗਾਇਆ ਹਜੇ, ਹੌਲੀ ਹੌਲੀ ਇਹਨੇ ਵੀ ਪੂਰਾ ਜਿਹੜਾ ਵਾ ਉਹ ਭਰ ਜਾਣਾ ਵਾ। ਇਸੇ ਇਹ ਕੀ ਇਹਨੂੰ ਕਹਿੰਦੇ ਹੁੰਦੇ ਆ, ਨਾਮ ਭੁੱਲ ਗਿਆ ਮੈਨੂੰ ਇਹ ਵਾਲੇ ਬੂਟੇ ਦਾ।
ਇਹਦੇ ਸਾਰੇ ਗੁਲਾਬ ਲੱਗੇ ਹੋਏ ਨੇ ਆਪਣੇ ਤੇ ਕੁਛ ਵਿੱਚ ਹੋਰ ਵੈਰਾਈਟੀਆਂ ਵੀ ਆ। ਜੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।